ਮਜੀਠਾ ਵਿਖੇ ਜ਼ਹਿਰੀਲੀ ਸ਼ਰਾਬ ਹਾਦਸੇ ਵਿੱਚ ਹੋਈਆਂ ਮੌਤਾਂ ਤੋਂ ਬਾਅਦ ਤਰਨਤਾਰਨ ਪੁਲਿਸ ਵੱਲੋਂ ਨਜਾਇਜ਼ ਸ਼ਰਾਬ ਦੇ ਕਾਰੋਬਾਰੀਆਂ ਤੇ ਕਾਰਵਾਈ ਕਰਦਿਆਂ ਹਜ਼ਾਰਾਂ ਲੀਟਰ ਕੱਚੀ ਲਾਹਣ, ਨਜਾਇਜ਼ ਦੇਸੀ ਸ਼ਰਾਬ ਤੇ ਚਾਲੂ ਭੱਠੀਆਂ ਨੂੰ ਫੜਿਆ ਗਿਆ। ਪੁਲਿਸ ਵੱਲੋਂ ਬਰਾਮਦ ਲਾਹਣ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ, ਜਦਕਿ ਨਜਾਇਜ਼ ਸ਼ਰਾਬ ਅਤੇ ਭੱਠੀਆਂ ਦੇ ਸਮਾਨ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ। ਪੁਲਿਸ ਵੱਲੋਂ ਇਹ ਕਾਰਵਾਈ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਅਧੀਨ ਆਉਂਦੇ ਥਾਣਿਆਂ ਵਿੱਚ ਕੀਤੀ ਗਈ ਹੈ। ਡੀਐਸਪੀ ਗੋਇੰਦਵਾਲ ਸਾਹਿਬ ਅਤੁਲ ਸੋਨੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਵੱਲੋਂ ਇਸ ਸਬੰਧ ਵਿੱਚ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਕਰਕੇ ਅੱਗੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਡੀਐਸਪੀ ਨੇ ਕਿਹਾ ਕਿ ਪੁਲਿਸ ਨਜਾਇਜ਼ ਸ਼ਰਾਬ ਦੇ ਕਾਰੋਬਾਰੀਆਂ ਖਿਲਾਫ ਅੱਗੇ ਵੀ ਇਹ ਕਾਰਵਾਈ ਜਾਰੀ ਰੱਖੇਗੀ।
ਜਿਹੜੇ ਕੇਸ ਉਹਦਾ ਚੱਲ ਰਿਹਾ ਹੈਗਾ, ਜਿਹਦੇ ਵਿੱਚ ਡਰੱਗਸ ਦਾ ਹੈਗਾ, ਨਾਰਕੋਟਿਕਸ ਦਾ ਹੈਗਾ, ਤੇ ਉਸੇ ਸੰਬੰਧ ਦੇ ਵਿੱਚ ਅਸੀਂ ਅਲੱਗ-ਅਲੱਗ ਜਗ੍ਹਾ ਤੇ ਆਪਾਂ ਰੇਡ ਕੀਤੀ ਹੈ, ਤੇ ਜਿਹਦੇ ਸੰਬੰਧ ਦੇ ਵਿੱਚ ਅਸੀਂ ਗੋਇੰਦਵਾਲ ਸਾਹਿਬ ਵਿੱਚ ਦੋ ਸੌ ਉਨੱਤੀ ਜਿਹੜਾ ਐਫ ਆਈ ਆਰ ਹੈ ਕਾਰਡਿੰਗ ਚੌਦਾਂ ਦੀ ਕੀਤੀ, ਜਿਸ 'ਚ ਬਾਰਾਂ ਹਜ਼ਾਰ ਸੱਤ ਸੌ ਪੰਜਾਹ ਲੀਟਰ ਜਿਹੜੀ ਹੈਗੀ ਉਹ ਲਾਹਣ ਅੱਜ ਫੜੀ ਗਈ ਹੈ। ਇਸੀ ਸੰਬੰਧ 'ਚ ਸਦਰ ਥਾਣੇ ਦੇ ਵਿੱਚ ਵੀ ਪੰਤਾਲੀ ਹਜ਼ਾਰ ਜਿਹੜੀ ਐਮ ਐਲ ਹੈਗੀ, ਉਹ ਅਸੀਂ ਸ਼ਰਾਬ ਜਿਹੜੀ ਇਲੀਗਲ ਹੈਗੀ ਉਹ ਫੜੀ ਗਈ ਹੈ। ਉਹ ਐਫ ਆਈ ਆਰ ਅਸੀਂ ਲੌਂਚ ਕੀਤੀ ਹੈ, ਚੁਰਾਨਵੇਂ ਨੰਬਰ ਹੈਗੀ ਹੈ। ਇਹਦੀ ਸੰਬੰਧ ਚੌਲਾਂ ਚੋਲਾ ਸਾਹਿਬ ਦੇ ਵਿੱਚ ਚਾਲੂ ਭੱਠੀ ਸੀਗੀ ਜੀ, ਡੇਢ ਸੌ ਲੀਟਰ ਜਿਹੜੀ ਸੀਗੀ ਲਾਹਣ, ਉਹ ਅਸੀਂ ਐਫ ਆਈ ਆਰ ਅਠੱਤੀ ਜਿਹੜੀ ਹੈਗੀ ਕਾਰਡਿੰਗ ਚੌਦਾਂ ਦੀ ਉਹ ਅਸੀਂ ਕੀਤੀ ਹੈਗੀ। ਸੋ ਸਾਡੀ ਹਾਲੇ ਤੱਕ ਰੇਡਾਂ ਵਗੈਰਾ ਚੱਲਦੀ ਹੈਗੀ ਹੈ ਤੇ ਜਿਸ ਤਰ੍ਹਾਂ ਵੀ ਹੋਏਗਾ ਤੁਹਾਨੂੰ ਅੱਗੇ ਦੱਸਿਆ ਜਾਏਗਾ।